ਸਾਰੇ ਹੀ ਪੱਤਰਕਾਰ ਭਾਈਚਾਰੇ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੱਬੀ ਤਰੀਕ ਤੋਂ ਲੈ ਕੇ ਲਗਾਤਾਰ ਜਿਹੜੇ ਦੋਨੇ ਫੋਰਮ ਵੱਲੋਂ ਪ੍ਰੋਗਰਾਮ ਦਿੱਤੇ ਹੋਏ ਨੇ, ਤਾਂ ਆਪਣਾ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਸੀ ਇੱਥੋਂ ਛੱਬੀ ਤਰੀਕ ਤੋਂ, ਤਾਂ ਉਹਦੇ ਦੋ ਪੰਤਾਲੀ ਤੇ ਜਿਹੜਾ ਹਮਲਾ ਬੋਲਿਆ ਗਿਆ, ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੁਧਿਆਣਾ ਹਸਪੀਟਲ ਵਿੱਚ ਲੈ ਕੇ ਗਏ, ਉਹ ਸਾਰੀ ਚਰਚਾ ਪਹਿਲਾਂ ਕਰ ਚੁੱਕੇ ਹਾਂ। ਤਾਂ ਕੱਲ੍ਹ ਇਸ ਦੀ ਸਰਕਾਰ ਨਾਲ, ਪ੍ਰਸ਼ਾਸਨ ਨਾਲ ਗੱਲਬਾਤ ਵੀ ਚੱਲੀ, ਉਹ ਗੱਲ ਬੇਸਿੱਟਾ ਰਹੀ। ਅੱਜ ਇਸ਼ੂ ਜਿਹੜਾ ਸਾਡੇ ਦੋਨੇ ਫੋਰਮਾਂ ਦਾ, ਤੜਕੇ ਅੱਠ ਵਜੇ ਤੋਂ ਜਿਹੜੀ ਸਾਡੇ ਇਕੱਲੇ ਫੋਰਮ ਦੀ ਮੀਟਿੰਗ ਹੋਈ, ਲਗਭਗ ਬਾਰਾਂ ਵਜੇ ਤੱਕ ਉੱਤੇ ਖੁੱਲ੍ਹ ਕੇ ਅਸੀਂ ਚਰਚਾ ਕੀਤੀ। ਹੁਣ ਦੂਜੇ ਜਿਹੜੀ ਉਦੋਂ ਬਾਅਦ ਬਾਰਾਂ ਵਜੇ ਤੋਂ ਲੈ ਕੇ ਸਾਡੇ ਦੋਨੇ ਫੋਰਮਾਂ ਦੀ ਉਹ ਸਾਰੀਆਂ ਚਰਚਾ ਤੇ ਸ਼ੰਭੂ ਦੀ ਕੀ ਪੋਜੀਸ਼ਨ ਹੈ, ਖਨੌਰੀ ਦੀ ਕੀ ਪੋਜੀਸ਼ਨ ਹੈ, ਰਤਨਪੁਰੇ ਦੀ ਕੀ ਪੋਜੀਸ਼ਨ ਹੈ, ਉਹ 'ਤੇ ਖੁੱਲ੍ਹ ਕੇ ਚਰਚਾ ਕਰਕੇ ਤਾਂ ਇਹ ਤਾਂ ਸਾਡੀ ਸਹਿਮਤੀ ਹੈ ਕਿ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਦੋਨੇ ਫੋਰਮਾਂ ਦੇ, ਹਰ ਹਾਲਤ ਉਹਨਾਂ ਨੂੰ ਕਾਇਮ ਰੱਖਣਾ। ਸਰਕਾਰਾਂ ਕੋਸ਼ਿਸ਼ ਕਿੰਨੀਆਂ ਕਰ ਲੈਣ, ਉਹਨਾਂ ਨੇ ਛੱਬੀ ਵਾਲਾ ਕਰਕੇ ਵੇਖ ਲਿਆ, ਉਸ ਕੰਮ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਹੈ। ਹੁਣ ਅਗਲੀ ਗੱਲ ਜਿਹੜੀ ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ, ਜਾਣੀ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਨਾਲ ਬਹੁਤ ਵੱਡਾ ਐਕਸ਼ਨ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਹਸਪੀਟਲ 'ਚ ਬੰਧਕ ਬਣਾ ਕੇ ਰੱਖਿਆ ਹੋਇਆ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਰਿਆਂ ਨੂੰ ਪਤਾ ਕਿ ਬਾਰਾਂ ਮੰਗਾਂ ਕੇਂਦਰ ਸਰਕਾਰ ਨਾਲ ਹੈ, ਨਾ ਸਾਡੀਆਂ ਹਰਿਆਣਾ ਸਰਕਾਰ, ਨਾ ਸਾਡੀ ਪੰਜਾਬ ਸਰਕਾਰ ਨਾਲ। ਤਾਂ ਉਹਦਾ ਜਿਹੜਾ ਲਾਂਭਾ ਦੇਣ ਜਾ ਰਹੇ ਹਾਂ ਅਸੀਂ, ਕਿਉਂ ਦੇਣ ਜਾ ਰਹੇ ਹਾਂ, ਯਾਦ ਹੋਣਾ ਸਾਰੇ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ bhagwant mann ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਆ ਮੇਰਾ ਬੇਟਾ ਹੈ, ਤੁਸੀਂ ਇੱਕ ਵਾਰੀ ਇਹਨੂੰ ਜਿਤਾਓ, ਮੈਂ ਵਿਸ਼ਵਾਸ ਕਰਦੀ ਹਾਂ ਕਿ ਐਦੂ ਕਿਤੇ ਪੰਜਾਬ ਦੇ ਲੋਕਾਂ ਨੂੰ ਨੀਵੀਂ ਨਹੀਂ ਪਾਉਣੀ ਪਊਗੀ, ਜਾਣੇ ਉਹ ਇਕੱਲਾ ਭਾਵੇਂ ਇਸ਼ੂ ਦਾਰੂ ਵਾਲਾ ਸੀਗਾ। ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਬੀਜੇਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ। ਕੇਜਰੀਵਾਲ ਜੇਲ੍ਹ ਦੇ ਵਿੱਚ ਸੀ, ਕੇਜਰੀਵਾਲ ਨੂੰ ਛੁਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ, ਕਿ ਬੀਜੇਪੀ ਕਿਸੇ ਵੀ ਕਰ ਤੋਂ ਕਮਜ਼ੋਰ ਨਾ ਰਹੇ, ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵੱਖਰੇ, ਉਹੀ ਜਿਹੜੀ ਅਮਿਤ ਸ਼ਾਹ ਦੇ ਨਾਲ ਭਗਵੰਤ ਮਾਨ ਦੀ ਦੋਸਤੀ ਜ਼ਾਹਰ ਕੀਤੀ, ਡੱਲੇਵਾਲ ਸਾਹਿਬ ਨੂੰ ਫੜ ਕੇ ਲੁਧਿਆਣੇ ਹਸਪੀਟਲ ਰੱਖਿਆ, ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ, ਸਿਰਫ ਲਾਂਭਾ ਦੇਣ ਲਈ। ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ, ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਦਿੱਲੀ ਵੱਲ ਸਾਡਾ ਧਿਆਨ ਹੈ। ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉਸ ਕੋਠੀ ਦਾ ਘਿਰਾਓ ਵੀ ਕਰਾਂਗੇ। ਉਹ ਸਾਡੀ ਮਾਤਾ ਨੂੰ ਲਾਂਭਾ ਵੀ ਦੇਵਾਂਗੇ ਕਿ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ ਲੋਕਾਂ ਨੂੰ ਦਿਵਾਓਗੇ, ਜਿਹੜਾ ਪੰਜਾਬ ਦੇ ਲੋਕਾਂ ਨਾਲ, ਜਿਹੜਾ ਖਾਸ ਕਰਕੇ ਦੋਨੇ ਫੋਰਮਾਂ ਦੇ ਆਗੂਆਂ ਦੇ ਨਾਲ ਆ ਜਿਹੜਾ ਮਾਤਾ ਤੇਰੇ ਪੁੱਤ ਨੇ ਜੋ ਰੋਲ ਨਿਭਾਇਆ ਅਮਿਤ ਸ਼ਾਹ ਦਾ, ਤੋਂ ਸਾਬਤ ਕਰਤਾ ਕਿ ਜਿਹੜਾ ਸਾਡਾ ਬੀਜੇਪੀ ਦੇ ਨਾਲ ਦਸ ਮਹੀਨਿਆਂ ਦੀ ਲੜਾਈ ਲਗਾਤਾਰ ਲੜ ਰਹੀ ਹੈ, ਉਹਦੇ ਵਿੱਚ ਜਿਹੜੀ ਲੱਤ ਮੁੱਖ ਮੰਤਰੀ ਪੰਜਾਬ ਨੇ ਡਾਈ ਹੈ, ਉਹਦੀ ਜਿਹੜੀ ਸਾਰੀ ਗੱਲਬਾਤ ਹੈ ਉਹ ਸਾਰੀ ਅਸੀਂ ਉੱਥੇ ਸਟੇਜ ਲਾ ਕੇ ਦੋਨੇ ਫੋਰਮਾਂ ਦੇ ਆਗੂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਸੰਗਰੂਰ ਦੇ ਵਿੱਚ ਲਾਂਭਾ ਦੇਣ ਜਾਵਾਂਗੇ, ਘਿਰਾਓ ਕਰਾਂਗੇ। ਇਹ ਸਾਰੀ ਜਿਹੜੀ ਗੱਲ ਸਾਡੀ ਸੀ ਅੱਜ ਦੀ ਦੋਨੇ ਫੋਰਮਾਂ ਦੀ ਮੀਟਿੰਗ ਦੇ ਵਿੱਚ ਉਹ ਤੈਅ ਹੋਇਆ।